ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਆਪਣੇ MS Dhanoa 92 channel ਤੇ। ਅੱਜ ਗੱਲ ਕਰਦੇ ਆਂ Pr 131 ਜੀਰੀ ਦੀ। ਆਪਣੇ ਪਿੰਡ ਵਾਲੀ ਇੱਧਰ ਦੂਈ ਮੋਟਰ ਤੇ ਲਾਏ ਹੋਏ ਨੇ ਆਪਣੇ 6 ਕੁ ਕਿੱਲੇ Pr 131 ਤੇ ਜੀਰੀ ਨਿਸਰ ਰਹੀ ਆ, ਤਕਰੀਬਨ ਨਿਸਰ ਰਹੀ 50% ਕੁ। ਤੇ ਸਪਰੇਹਾਂ ਕਰਾਤੀਆਂ ਆਪਾਂ ਇਹ ਤੇ ਦੋ ਸੁੰਡੀ ਤੋਂ, ਤੇ ਵਿੱਚੇ ਬਲੈਟ ਔਰ ਤੇਲੇ ਦੀ ਪਾਤੀ ਤੀ, ਇੱਕ ਤਾਕਤ ਦੀ ਕਰਵਾਤੀ ਤੀ। ਬਾਕੀ ਕਰੋ ਦਰਸ਼ਨ ਜੀਰੀ ਦੇ ਵੀ ਕਿਵੇਂ ਖੜੀ ਆ। ਇਹ ਵੀ ਆਪਾਂ ਪਹਿਲੀ ਵਾਰ ਲਾਈ ਆ, ਪਹਿਲਾਂ 26 ਓ ਲਾਉਂਦੇ ਤੀ ਤੇ ਬਾਕੀ ਸਾਰੀ ਉਹ 26 ਓ ਆ। ਉਰੇ ਵੀ ਆਲੂ ਏ ਲਾਉਣਾ ਆਪਾਂ। ਬਸ ਇੰਨਾ ਕੁ 10-15 ਦਿਨ ਲੇਟ ਆ ਜੂਗੀ 26 ਨਾਲੋਂ। ਤੇ ਬਾਕੀ ਦੇਖੋ, 26 ਨਾਲੋਂ ਇਹਦਾ ਦਾਣਾ ਭਾਰੀ ਆ ਤੇ ਕੱਦ ਕੁੱਦ ਵੀ ਵਧੀਆ ਕਰਿਆ ਹੋਇਆ ਏ। ਤਕਰੀਬਨ ਹਲੇ ਲੱਗੀ ਨਹੀਂ ਹੈਗੀ ਪੱਕਣ। ਤੇ ਇਹ ਵੀ ਖੇਤ ਆਪਣਾ ਪੂਰਾ ਵਧੀਆ ਖੜਾ ਏ ਸਾਰਾ ਹੀ। ਇਹ 2 ਕਿੱਲਿਆਂ ਦਾ ਪਲਾਟ ਆਪਣਾ ਉਹ ਸਿਰੇ ਤੱਕ। ਬਾਕੀ ਉਧਰਲੇ ਪਾਸੇ ਵੀ ਦਿਖਾਉਂਦੇ ਆ ਆਪਾਂ ਤੁਹਾਨੂੰ। 4 ਕਿੱਲੇ ਆਪਣੇ ਉਧਰ ਖੜੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਮੌਸਮ ਖਰਾਬ ਹੀ ਰਹਿੰਦਾ, ਕਾਫੀ ਦਿਨ ਹੋ ਗਏ। ਤੇ ਕੱਲ੍ਹ ਵੀ ਮੀਂਹ ਪੈ ਗਿਆ ਤੀ ਥੋੜ੍ਹਾ ਜਿਹਾ, ਅੱਜ ਸਵੇਰੇ ਵੀ ਮੀਂਹ ਪਿਆ ਹੋਇਆ ਤੀ। ਤੇ ਮੌਸਮ ਕਰਕੇ ਥੋੜ੍ਹੀ ਜਿਹੀ ਲੇਟ ਵਢਾਈ ਚਲੇ ਜਾਣੀ ਆ ਜੀਰੀਆਂ ਦੀ, ਨਹੀਂ ਟਾਮਾ ਟੱਲਾ ਜਿਹਾ ਕੰਮ ਚੱਲ ਪੈਣਾ ਤੀ। ਜੀਰੀਆਂ ਪੱਕਣ 'ਚ ਨਹੀਂ ਆ ਰਹੀਆਂ ਤੇ ਮੌਸਮ ਕਰਕੇ ਜੇ ਧੁੱਪਾਂ ਪਛਵਾ ਚੱਲਦੀ ਰਹੇ, ਜੀਰੀਆਂ ਸਾਰੀਆਂ ਛੇਤੀ ਆ ਜਾਣ। ਜਿਨ੍ਹਾਂ ਨੇ ਆਲੂ ਲਾਉਣਾ ਵੀਰਾਂ ਨੇ ਟਾਈਮ ਨਾਲ ਆਲੂ ਵੀ ਲੱਗ ਜੂਗਾ। ਬਾਕੀ ਕਰੋ ਆ ਵੀ ਖੇਤ ਚੈੱਕ, ਇਹ ਆਪਣਾ ਉਹ ਬਾਬੇ ਸ਼ਹੀਦਾਂ ਤੱਕ ਆ ਖੇਤ। ਇਹ 4 ਕਿੱਲਿਆਂ ਦਾ ਪਲਾਟ ਆ, ਇਹ ਵੀ ਸਾਰਾ Pr 131 ਉਹ ਖੜੀ ਆ ਇਹ। ਤੇ ਆ ਇੱਕ ਫਾਂਟ ਲਵਾਈ ਹੋਈ ਆ 26 ਦੀ ਨਾਲ। ਆਹ ਦੇਖੋ, ਤਕਰੀਬਨ ਅੱਧਾ ਛਿੱਟਾ ਪੱਕ ਚੱਲਿਆ 26 ਦਾ, ਹਲੇ ਇਹ ਨਿਸਰੇ ਰਹੀ ਆ, ਇੰਨਾ ਫਰਕ ਆ। ਬਾਕੀ ਪਰਲੇ ਪਾਸੇ ਆਪਣੀ ਖੜੀ ਆ Pr 126 ਤੇ ਇੱਕ ਪਲਾਟ ਖੜਾ 8 ਕੁ ਵਿੱਘੇ ਦਾ ਆਪਣਾ ਉਹ ਪਰਲੇ ਪਾਸੇ, ਆਹ ਖੇਤ ਤੋਂ ਇੱਕ ਅਗਲਾ ਖੇਤ ਛੱਡ ਕੇ ਉਹ ਤੋਂ ਗਾਹਾਂ, ਤੇ ਉਹਦੇ ਵੀ ਕਰਾਉਣਾ ਜੀਰੀ ਦੇ ਦਰਸ਼ਨ। 26 ਦੇ ਆਪਾਂ ਕਰੀ ਇੱਕੋ ਸਪਰੇਅ, ਇਹਨੂੰ ਬਾਹਲੀ ਲੋੜ ਪੈਂਦੀ ਨਹੀਂ।
ਆਹ ਖੜੀ ਆ ਆਪਣੀ Pr 126, ਇਹ 5.5 ਕਿੱਲੇ ਨੇ। ਉਰੇ ਵੀ ਆਲੂ ਏ ਲਾਉਣਾ ਆਪਾਂ। ਬਾਕੀ ਦੇਖੋ ਕਿੱਦਾਂ ਖੜੀ ਆ, ਕੀ ਗੱਲਬਾਤ ਆ। ਬਾਕੀ ਡਾਈ ਆਪਾਂ ਚੱਕ ਲਿਆ ਤਕਰੀਬਨ ਸਾਰਾ ਹੀ, ਥੋੜਾ ਜਿਹਾ ਰਹਿੰਦਾ, ਉਹ ਵੀ ਆਪਾਂ ਨੂੰ ਮਿਲ ਏ ਜਾਣਾ। ਬਾਕੀ ਜ਼ਿਆਦਾ ਜ਼ਿਮੀਂਦਾਰਾਂ ਨੇ ਗਾਹ ਪਾਇਆ ਹੋਇਆ, DAP ਨਹੀਂ ਮਿਲਣਾ, DAP ਨਹੀਂ ਮਿਲਣਾ, ਕਾਹਲੀ ਕਰੀ ਜਾਂਦੇ ਨੇ। ਤੇ ਉਹਦੇ ਕਰਕੇ ਪਿੱਛੋਂ ਉਹ ਵੀ ਥੋੜਾ ਜਿਹਾ ਫਿਰ ਤੁਹਾਨੂੰ ਪਤਾ ਹੈਰਾਨ ਕਰਨ ਲੱਗ ਜਾਂਦੇ ਨੇ ਉੱਦਾਂ ਹੀ ਦੁਕਾਨਾਂ ਦਕੂਨਾਂ ਵਾਲੇ। ਕੋਈ ਟੈਨਸ਼ਨ ਨਾ ਲਓ, ਸਾਰਿਆਂ ਨੂੰ ਡਾਈ ਮਿਲ ਜਾਣਾ। ਡਾਈ ਬਿਨਾਂ ਕੋਈ ਨਹੀਂ ਰਹਿੰਦਾ। ਕਦੇ ਇੱਦਾਂ ਹੋਇਆ ਵੀ ਹਾਂ ਵੀ ਡਾਈ ਬਿਨਾਂ ਕੋਈ ਫਸਲ ਰਹਿ ਗਈ ਹੋਵੇ ਬੀਜਣੋਂ, ਜਾਂ ਵੀ ਡਾਈ ਆਇਆ ਨਾ ਹੋਵੇ? ਸਾਰਾ ਕੁਛ ਮਿਲੂਗਾ, ਥੋੜਾ ਜਿਹਾ ਸਬਰ ਰੱਖ ਕੇ ਚੱਲਣਾ ਪੈਂਦਾ ਏ। ਤੇ ਤਕਰੀਬਨ 50% ਡਾਈ ਤਾਂ ਜ਼ਿਮੀਂਦਾਰਾਂ ਨੇ ਚੱਕ ਲਿਆ। ਆਲੂ ਵਾਲਿਆਂ ਨੇ ਵੀ ਚੱਕਣਾ ਤੀ, ਚੱਲ ਉਹਨਾਂ ਦਾ ਚੱਕਣਾ ਹੀ ਚੱਕਣਾ ਪਹਿਲਾਂ। ਆਲੂ ਵਾਲੇ ਤਾਂ ਪਹਿਲਾਂ ਚੱਕਦੇ ਨੇ ਵੀ ਆਲੂ ਲਾਉਣਾ ਏ। ਤੇ ਜਿਹੜੇ ਕਣਕ ਵਾਲੇ ਵੀਰ ਤੀ ਤਕਰੀਬਨ ਉਹਨਾਂ ਨੂੰ ਵੀ ਮਿਲ ਏ ਗਿਆ। ਤੇ 50 ਕੁ ਪਰਸੈਂਟ ਮੰਨ ਲਓ ਡਾਈ ਰਹਿੰਦਾ ਏ। ਬਾਕੀ ਦੁਕਾਨਾਂ ਤੇ ਡਾਈ ਪਿਆ ਵੀ ਆ, ਜਿਵੇਂ ਜਿਵੇਂ ਦੁਕਾਨਾਂ ਵਾਲਿਆਂ ਨੇ ਮੂਹਰੋਂ ਮੰਨ ਲਓ ਪੈਸੇ ਫੜੇ ਹੋਏ ਨੇ ਜ਼ਿਮੀਂਦਾਰਾਂ ਤੋਂ, ਜਿਵੇਂ ਜਿਵੇਂ ਅਗਲੇ ਦਾ ਬੁੱਕ ਹੋਇਆ ਹੋਇਆ, ਉੱਦਾਂ ਉੱਦਾਂ ਦੁਕਾਨਾਂ ਵਾਲੇ ਦੇਈ ਜਾਂਦੇ ਨੇ। ਆਪਾਂ ਚੱਕੇ ਨੂੰ ਹੋ ਗਏ, ਡਾਈ ਨੂੰ 20 ਦਿਨ ਹੋ ਗਏ, ਆਪਾਂ ਤਾਂ ਪਹਿਲਾਂ ਚੱਕ ਲਿਆ ਸੀ। ਤੇ ਦੁਕਾਨ ਵਾਲੇ ਨੇ ਆਪਾਂ ਨੂੰ ਕਰਤਾ ਸੀ ਫੋਨ, ਆਪਾਂ ਚੱਕ ਲਿਆ ਇਹਦੀ। ਤਕਰੀਬਨ 50-60 ਕੁ ਗੱਟੇ ਰਹਿੰਦੇ ਨੇ ਡਾਈ ਦੇ ਹੋਰ ਚੱਕਣੋਂ, ਉਹ ਆਪਾਂ ਨੂੰ ਮਿਲ ਜਾਣਾ, ਆਪਣਾ ਕੰਮ ਚੱਲਦਾ ਹੋਏ ਜਾਣਾ। ਬਾਕੀ ਭਾਦਲੇ ਆਪਾਂ ਕੱਖ ਕੁੱਖ ਕਢਾਤੇ ਤੀ ਜੀਰੀ ਚੋਂ, ਤੇ ਉੱਥੇ ਵੀ ਹੁਣ ਦੇਖਦੇ ਆਂ, ਨਿਸਰ ਰਹੀ ਆ ਜੀਰੀ, ਨਿਸਰੇ ਤੋਂ ਬਾਅਦ ਸਪਰੇਅ ਕਰਾਵਾਂਗੇ। ਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਹੁਣ। ਤੇ ਇਹੀ ਖੇਤੀਬਾੜੀ ਤੀ, ਤੇ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ ਤੇ ਆਪਣੇ ਚੈਨਲ ਨੂੰ ਸਪੋਰਟ ਕਰੋ। ਜਿਹੜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡੇ ਸੰਯੋਗ ਨਾਲ ਆਪਾਂ ਵੀਡੀਓ ਬਣਾਉਂਦੇ ਆ, ਜੇ ਕੋਈ ਦੇਖੂਗਾ ਤਾਂ ਹੀ ਬਣਾਉਣ ਦਾ ਫਾਇਦਾ ਏ। ਤੇ ਇੱਕ ਦੂਜੇ ਨੂੰ ਨੌਲੇਜ ਵੱਧਦੀ ਆ। ਜਿਹੜੇ ਬੰਦੇ ਮੰਨ ਲਓ ਵੀਡੀਓ ਦੇਖਦੇ ਨੇ ਆਪਣੀ, ਉਹਨਾਂ ਨੂੰ ਵੀ ਕੁਛ ਪਤਾ ਲੱਗਦਾ ਵੀਡੀਓ ਚੋਂ। ਤੇ ਬਾਕੀ ਕਮੈਂਟ ਵੀ ਕਰਿਆ ਕਰੋ ਜ਼ਰੂਰ ਵੀ ਫਸਲ ਬਾਰੇ, ਵੀ ਕਿੱਦਾਂ ਦੀ ਫਸਲ ਖੜੀ ਆ, ਵੀ ਕੀ ਘਾਟ ਵਾਧ ਆ, ਜ਼ਰੂਰ ਕਮੈਂਟ ਕਰਿਆ ਕਰੋ।
ਇੱਕ ਦੂਜੇ ਨੂੰ ਦੱਸੇ ਤੇ ਪਤਾ ਲੱਗਦਾ ਕੋਈ ਵੀ ਕੰਮ ਆ, ਤੇ ਨੌਲੇਜ ਵੱਧਦੀ ਇੱਕ ਦੂਜੇ ਦੀ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਆਈਡੀ ਆ ਤੇ ਫੇਸਬੁੱਕ ਤੇ ਵੀ ਆ, ਇਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰੋ। ਤੇ ਆਪਾਂ ਸਟਿੱਕਰ ਬਣਵਾਏ ਸੀ ਜਿਵੇਂ ਟਰੈਕਟਰ ਟਰੂਟਰ ਸੰਦਾਂ ਤੇ ਲਾਉਣ ਨੂੰ, ਪਿੰਡ ਮੁੰਡਿਆਂ ਦੇ ਸਕੂਟਰ ਮੋਟਰਸਾਈਕਲ ਗੱਡੀਆਂ ਤੇ ਲਾਏ ਹੋਏ ਨੇ। ਬਾਕੀ ਪਿੰਡ ਵਾਲੀ ਮੋਟਰ ਤੇ ਆਪਣੀ ਦੂਈ ਤੇ ਚੱਲਦਾ ਪਾਣੀ, ਉਹ ਟੈਂਕੀ ਕੋਲ ਆ ਦੂਈ ਮੋਟਰ ਆਪਣੀ। ਇੱਕ ਆ ਜਾਂਦੀ ਆ ਉਹ ਮਿੱਲ ਕੋਲ, ਜਿਹੜੀ ਆਪਾਂ ਖਾਲੀ ਜ਼ਮੀਨ ਪਈ ਤੀ ਲਾਲਿਆਂ ਦੀ ਖਰੀਦ ਕੇ ਰੱਖੀ ਹੋਈ, ਉਹ ਆਪਾਂ ਲਈ ਸੀ ਐਤਕੀ ਉਹ, ਜਿਹਦੇ 'ਚ ਬੂਟੀ ਬਾਟੀ ਕਾਫੀ ਖੜ੍ਹੀ ਤੀ। ਜਿਹੜੇ ਵੀਰ ਪਹਿਲਾਂ ਦੇ ਜੁੜੇ ਹੋਏ ਨੇ ਪੁਰਾਣੇ, ਉਹਨਾਂ ਨੂੰ ਤਾਂ ਪਤਾ ਏ, ਜਿਹੜੇ ਵੀਰ ਨਵੇਂ ਜੁੜੇ ਨੇ ਉਹਨਾਂ ਨੂੰ ਨਹੀਂ ਪਤਾ। ਉਹ ਆਪਣੀ ਵੀਡੀਓ ਪਹਿਲਾਂ ਪਾਈ ਹੋਈ ਹੈ ਜੀਰੀ ਲਾਉਣ ਤੋਂ, ਜਾ ਕੇ ਦੇਖ ਸਕਦੇ ਹੋ ਚੈਨਲ ਤੇ। ਬਹੁਤ ਜ਼ਿਆਦਾ ਬੂਟੀ ਖੜ੍ਹੀ ਤੀ, ਬਹੁਤ ਮਿਹਨਤ ਕਰੀ ਆ, ਮੋਟਰਾਂ ਮੂਟਰਾਂ ਪਾਈਆਂ ਬੋਰਾਂ 'ਚ, ਫੇਰ ਜਾ ਕੇ ਕਿਤੇ ਜੀਰੀ ਲਾਈ ਆ। ਤੇ ਇੱਕ ਆਪਣੇ ਕੋਲ ਪੰਚਾਇਤੀ ਜ਼ਮੀਨ ਆ ਠੇਕੇ ਤੇ, ਤੇ ਰੱਬ ਦੀ ਕਿਰਪਾ ਨਾਲ ਚੱਲੀ ਜਾਂਦਾ ਕੰਮ ਵਧੀਆ। ਬਾਕੀ ਇੱਕ ਠੇਕਾ ਜ਼ਰੂਰ ਦੱਸਿਓ ਆਪਣੇ ਆਪਣੇ ਏਰੀਏ ਦਾ ਨਾਂ ਲਿਖ ਕੇ, ਤੇ ਵੀ ਕਿੰਨਾ ਕੁ ਠੇਕਾ ਚੱਲਦਾ। ਹੁਣ ਜ਼ਮੀਨਾਂ ਵੀ ਅੱਗੇ ਗਾਹਾਂ ਵਾਲੇ ਸੀਜ਼ਨ ਵਾਸਤੇ ਚੜ੍ਹਨ ਲੱਗ ਗਈਆਂ, ਅਗਲੇ ਸਾਲ ਵਾਸਤੇ। ਆਪਣੇ ਏਰੀਏ ਏਰੀਏ 'ਚ ਦੱਸਿਓ ਵੀ ਕੀ ਠੇਕਾ ਚੱਲਦਾ, ਕੀ ਗੱਲਬਾਤ ਆ। ਆਪਾਂ ਵੀ ਤਿੰਨ ਚਾਰ ਢੇਰੀਆਂ ਗਾਹਾਂ ਲਈਆਂ ਨੇ, ਨਾਲੇ ਕਿਸੇ ਹੋਰ ਵੀਡੀਓ 'ਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਜ਼ਮੀਨ ਦਾ ਠੇਕਾ ਵੀ ਕੀ ਰੇਟ ਲਈ ਆ, ਕੀ ਗੱਲਬਾਤ ਆ। ਤਕਰੀਬਨ ਸਾਡੇ ਏਰੀਏ 'ਚ ਜਾਂ ਸਾਡੇ ਪਿੰਡ ਲਾ ਲਓ, 65 ਤੋਂ 70 ਦੇ ਏੜ ਗੇੜ ਵਿੱਚ ਚੱਲੀ ਜਾਂਦਾ ਰੇਟ ਜ਼ਮੀਨ ਦਾ। ਬਾਕੀ ਵਿੱਚ ਦੋ ਚਾਰ ਕਿਸਾਨ ਭਰਾ ਹੁੰਦੇ ਨੇ ਜਿਹੜੇ ਪਿੰਡ 'ਚ ਰੇਟ ਚੱਕੀ ਜਾਂਦੇ ਹੁੰਦੇ ਨੇ, ਫਿਰ ਸਾਰੇ ਠੇਕੇ ਵਾਲੇ ਉਹੀ ਠੇਕਾ ਮੰਗਣ ਲੱਗ ਜਾਂਦੇ ਨੇ, ਇਹ ਚੱਕਰ ਆ। ਬਾਕੀ ਜ਼ਰੂਰ ਦੱਸਿਓ ਕਮੈਂਟ ਕਰਕੇ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ ਚੈਨਲ ਨੂੰ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਹੁਣ ਚੱਲਦੇ ਹਾਂ ਦੂਈ ਮੋਟਰ ਤੇ, ਦੇਖਦੇ ਹਾਂ ਕੰਮ ਕਾਰ। ਧੰਨਵਾਦ ਜੀ ਵੀਡੀਓ ਦੇਖਣ ਲਈ।